ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਰਟੀਕਲ ਤੁਹਾਨੂੰ ਹੋਰ ਦਿਖਾਉਣ ਲੱਗੇ ਆ, ਰੀਸਟਾਕ ਕਰਤਾ। ਆਰਟੀਕਲ ਪਹਿਲਾਂ ਵੀ ਆਇਆ ਸੀਗਾ, ਕਾਫੀ ਡਿਮਾਂਡ ਸੀਗੀ, ਦੁਬਾਰਾ ਮਿਲਾ- ਮੰਗਵਾ ਲਿੱਤਾ ਜੀ। ਆਰਟੀਕਲ ਬਹੁਤ ਪਿਆਰਾ ਹੈ, ਆਰਾਮ ਨਾਲ ਦੇਖਣਾ, ਵੀਡੀਓ ਸਕਿਪ ਨਾ ਕਰਨਾ। ਤਿੰਨ ਕਲਰ ਆਣਗੇ, ਪੂਰੀ ਵੀਡੀਓ ਦੇਖਣਾ। ਪਹਿਲਾਂ ਤਾਂ ਤੁਹਾਨੂੰ ਐਡਰੈਸ ਦੱਸ ਦਿੰਨੇ ਆ, ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਕਦੇ ਵੀ ਰੇਲਵੇ ਸਟੇਸ਼ਨ ਔਰ ਬੱਸ ਸਟੈਂਡ ਤੋਂ ਆ ਰਹੇ ਹੋ, ਨੇੜੇ ਦੇਸ਼ ਸਮਾਜ ਕਾਲਜ ਆਪਣੀ ਦੁਕਾਨ ਪੈਂਦੀ ਹੈ ਜੀ। ਆਹ ਦੇਖੋ, ਆਰਟੀਕਲ ਚੈੱਕ ਕਰ ਲਓ, ਬਹੁਤ ਹੀ ਸੁਪਰ, ਬਹੁਤ ਹੀ ਡੂਪਰ ਆਰਟੀਕਲ ਰਹਿਣ ਵਾਲਾ। ਸਮਾਰਟ ਪੀਸ ਹੈਗਾ ਜੀ, ਇੱਕਦਮ ਸਮਾਰਟ ਪੀਸ। ਪੱਲੇ ਔਰ ਨੈਕ ਤੇ ਫੁੱਲ ਵਰਕ ਹੈਗਾ ਜੀ। ਔਰਗੈਂਜ਼ਾ ਦਾ ਬੇਸ ਰਹਿਣ ਵਾਲਾ ਹੈ। ਥੱਲੇ ਡਿਜੀਟਲ ਪ੍ਰਿੰਟ ਤੁਹਾਨੂੰ ਦਿਖ ਰਿਹਾ ਹੋਵੇਗਾ, ਥੱਲੇ ਡਿਜੀਟਲ ਪ੍ਰਿੰਟ ਦਾ ਬੇਸ ਵੀ ਲੱਗਿਆ ਹੋਇਆ। ਨਾਲ ਦੁਪੱਟਾ ਬਹੁਤ ਸੋਹਣਾ ਰਹਿਣ ਵਾਲਾ ਇਹਦਾ, ਜਿਹਨੂੰ ਕਹਿੰਦੇ ਆ ਨਾ ਰੂਹ ਖੁਸ਼ ਵਾਲੇ ਸੂਟ, ਉਹ ਚੀਜ਼ ਹੈਗੀ ਜੀ। ਆਹ ਦੇਖੋ, ਆਹ ਦੁਪੱਟਾ ਆਏਗਾ। ਰੀਸਟਾਕ ਕਰ ਦਿੱਤਾ ਹੈ। ਪਹਿਲਾਂ ਆਇਆ ਸੀਗਾ ਆਰਟੀਕਲ, ਕਾਫੀ ਡਿਮਾਂਡ ਸੀਗੀ, ਕਸਟਮਰ ਮੰਗ ਰਿਹਾ ਸੀ ਤੇ ਦੁਬਾਰਾ ਰੀਸਟਾਕ ਕਰਵਾ ਦਿੱਤਾ ਹੈ। ਤਿੰਨ ਕਲਰ ਬਣ ਕੇ ਆਏ ਨੇ, ਤਿੰਨੋਂ ਕਲਰ ਬਹੁਤ ਸੋਹਣੇ ਹੈਗੇ ਨੇ। ਆਹ ਦੇਖੋ, ਸੁਪਰ ਕਲਰ ਨੇ, ਤਿੰਨੋਂ ਕਲਰ ਤੁਹਾਨੂੰ ਖੋਲ ਕੇ ਦਿਖਾਵਾਂ ਕੱਲਾ ਕੱਲਾ ਪੀਸ। ਵੀਡੀਓ ਸਕਿਪ ਨਾ ਕਰਨਾ। ਮਿਲਣਾ ਕਿੱਥੇ ਹੈ? ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਆਹ ਦੇਖੋ, ਪੀਸ ਚੈੱਕ ਕਰ ਲਓ, ਬਹੁਤ ਹੀ ਸੋਹਣਾ ਪੀਸ ਹੈਗਾ ਜੀ। ਪੱਲਾ, ਨੈਕ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ। ਕਟਦਾਨੇ ਦਾ, ਹੈਂਡ ਦਾ ਵਰਕ ਬਹੁਤ ਹੀ ਪਿਆਰਾ ਹੈਗਾ ਜੀ। ਦੁਪੱਟਾ ਬਹੁਤ ਸੋਹਣਾ ਨਾਲ ਹੈਗਾ ਜੀ। ਆਹ ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈ। ਬਹੁਤ ਹੀ ਸੋਹਣਾ ਆਰਟੀਕਲ ਹੈ, ਚੰਗੀ ਤਰ੍ਹਾਂ ਦੇਖ ਲਓ। ਜਿਹੜਾ ਪੀਸ ਚੰਗਾ ਲੱਗ ਰਿਹਾ, ਸਕਰੀਨਸ਼ਾਟ ਲੈ ਕੇ ਨੰਬਰ ਸਾਡੇ ਚੱਲ ਰਹੇ ਨੇ, ਉਹਦੇ ਤੇ ਤੁਸੀਂ WhatsApp ਕਰ ਦਿਓ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰੋ। YouTube ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ, Instagram ਔਰ Facebook ਤੋਂ ਦੇਖ ਰਹੇ ਹੋ ਤਾਂ ਫੋਲੋ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਗਰ YouTube ਤੋਂ ਦੇਖ ਰਹੇ ਹੋ, Instagram ਤੇ Facebook ਤੋਂ ਦੇਖ ਰਹੇ ਹੋ ਤੇ ਫੋਲੋ ਕਰੋ। ਆਹ ਦੇਖੋ ਕਲਰ, ਬਹੁਤ ਸੋਹਣਾ ਕਲਰ, ਦੁਪੱਟਾ ਬਹੁਤ ਸੋਹਣਾ ਨਾਲ ਆ। ਇਹ ਆ ਦੇਖੋ, ਆਹ ਦੁਪੱਟਾ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਹੈਗੇ ਨੇ। ਮਿਲਨੇ ਕਿੱਥੇ ਆ? ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਹੈ, ਇੱਕ ਵਾਰ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਜਿਸ ਤਰ੍ਹਾਂ ਚਾਰ ਚਾਰ ਪੀਸ ਦੇ ਬੰਡਲ ਆਉਂਦੇ, ਕੋਈ ਵੀ ਮੇਰਾ ਭੈਣ ਤੇ ਭਰਾ ਨਵਾਂ ਕੰਮ ਸਟਾਰਟ ਕਰ ਰਿਹਾ, ਸੈੱਟ ਵਾਈਜ਼ ਮਾਲ ਨਹੀਂ ਲੈ ਸਕਦਾ, ਦੋ ਦੋ ਪੀਸ ਲੈ ਕੇ ਆਪਣੀ ਵੈਰਾਈਟੀ ਬਣਾ ਸਕਦੇ ਹੋ। ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਵਿਆਹ ਸ਼ਾਦੀ ਵਾਸਤੇ ਸ਼ੋਪਿੰਗ ਕਰਨੀ ਹੈ ਤਾਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸਾਰਾ ਹੋਲਸੇਲ ਰੇਟ ਤੇ ਤੁਹਾਨੂੰ ਮਾਲ ਮਿਲੇਗਾ। ਤੁਸੀਂ ਵੈਰਾਈਟੀ ਬਣਾ ਕੇ ਲੈਣਾ, ਵੈਰਾਈਟੀ ਬਣਾ ਕੇ ਲੈ ਲਓ। ਜਿਸ ਤਰ੍ਹਾਂ ਤੁਹਾਨੂੰ ਆਰਟੀਕਲ ਚਾਹੀਦੇ, ਸਾਰੀ ਤਰ੍ਹਾਂ ਦੇ ਆਰਟੀਕਲ ਮਿਲਣਗੇ। ਜਿੱਦਾਂ ਚਾਰ ਚਾਰ ਪੀਸ ਦੇ ਬੰਡਲ ਆਉਂਦੇ ਆ ਨਾ, ਆਹ ਦੇਖੋ, ਅੱਜ ਦਾ ਚਾਰ ਪੀਸ ਦਾ ਬੰਡਲ ਆਉਂਦਾ ਹੈ।
ਕਿਸੇ ਮੇਰੇ ਭੈਣ ਨੇ ਨਵਾਂ ਕੰਮ ਸਟਾਰਟ ਕਰਨਾ ਹੈ, ਉਹਨੂੰ ਦੋ ਪੀਸ ਚੰਗੇ ਲੱਗ ਰਹੇ ਨੇ ਤੇ ਤੁਸੀਂ ਦੋ ਪੀਸ ਲੈ ਕੇ ਆਪਣੀ ਵੈਰਾਈਟੀ ਬਣਾ ਸਕਦੇ ਹੋ। ਆ ਦੇਖੋ, ਐਦਾਂ ਦੋ ਪੀਸ ਲੈ ਕੇ ਤੁਸੀਂ ਆਪਣੀ ਵੈਰਾਈਟੀ ਬਣਾ ਸਕਦੇ ਹੋ। ਚਾਰ ਚਾਰ ਪੀਸ, ਸਾਨੂੰ ਵੀ ਪਤਾ ਹੈ ਕਿ ਮੇਰੇ ਕਿਸੇ ਵੀ ਭੈਣ ਨੇ ਅਗਰ ਘਰੋਂ ਕੰਮ ਸਟਾਰਟ ਕਰਨਾ ਜਾਂ ਭਰਾ ਨੇ ਘਰੋਂ ਕੰਮ ਸਟਾਰਟ ਕਰਨਾ ਤੇ ਉਹ ਚਾਰ ਪੀਸ ਲੈ ਕੇ ਚਾਰ ਪੀਸ ਨਹੀਂ ਵੇਚ ਸਕਦਾ। ਇਸ ਕਰਕੇ ਦੋ ਪੀਸ ਲੈ ਕੇ ਤੁਸੀਂ ਵੈਰਾਈਟੀ ਬਣਾ ਸਕਦੇ ਹੋ। ਇੱਕ ਵਾਰ ਤੁਹਾਨੂੰ ਵਿਜ਼ਿਟ ਕਰਨਾ ਪੈਣਾ। ਅੰਬਾਲਾ ਸਿਟੀ ਸਾਡੀ ਦੁਕਾਨ ਹੈ। ਕਦੇ ਵੀ ਅੰਬਾਲਾ ਸਿਟੀ ਤੁਸੀਂ ਆ ਰਹੇ ਹੋ ਤੇ ਕੱਪੜਾ ਮਾਰਕੀਟ ਅਗਰਸੈਨ ਚੌਂਕ ਦੇ ਨਾਲ, ਬੱਸ ਸਟੈਂਡ ਦੇ ਨਾਲ ਕੱਪੜਾ ਮਾਰਕੀਟ ਪੈਂਦੀ ਹੈ ਜੀ। ਕੱਪੜਾ ਮਾਰਕੀਟ ਸਾਡੀ ਦੁਕਾਨ ਹੈ ਜੀ। ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਫੋਨ ਕਰ ਲਓ, ਮੈਸੇਜ ਕਰ ਲਓ, ਤੁਹਾਨੂੰ ਲੋਕੇਸ਼ਨ ਮਿਲ ਜੇਗੀ। ਅਗਰ ਕੱਪੜਾ ਮਾਰਕੀਟ ਕਿੱਥੇ ਵੀ ਤੁਸੀਂ ਖੜੇ ਹੋ, ਸਾਡਾ ਦੁਕਾਨ ਦਾ ਕੋਈ ਨਾ ਕੋਈ ਮੈਂਬਰ ਤੁਹਾਨੂੰ ਲੈਣ ਵਾਸਤੇ ਆ ਜਾਏਗਾ ਜੀ। ਸਾਡਾ ਐਡਰੈਸ ਬਿਲਕੁਲ ਆਸਾਨ ਹੈਗਾ, ਨੇੜੇ ਦੇਵ ਸਮਾਜ ਕਾਲਜ ਪੈਂਦਾ। ਕਿਸੇ ਨੂੰ ਦੇਵ ਸਮਾਜ ਕਾਲਜ ਪੁੱਛ ਕੇ ਵੀ ਤੁਸੀਂ ਆ ਸਕਦੇ ਹੋ। ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ ਤੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਵਿਜ਼ਿਟ ਕਰ ਸਕਦੇ ਹੋ ਤੁਸੀਂ। ਸਾਰੀ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜਾਣੀ ਹੈ। ਜਲਦੀ ਜਲਦੀ ਵੀਡੀਓ ਸ਼ੇਅਰ ਕਰੋ। ਇੰਸਟਾਗ੍ਰਾਮ ਔਰ ਫੇਸਬੁੱਕ ਤੋਂ ਦੇਖ ਰਹੇ ਹੋ, ਫੋਲੋ ਕਰੋ। YouTube ਤੋਂ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰੋ। ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੋਏਗਾ। ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇਗੀ, ਨਵੀਂ ਨਵੀਂ ਵੈਰਾਈਟੀ ਤੁਹਾਨੂੰ ਮਿਲਦੀ ਰਹੇਗੀ ਜੀ। ਅਗਲਾ ਅਪਡੇਟ ਦੇਖਣ ਵਾਸਤੇ ਥੋੜਾ ਇੰਤਜ਼ਾਰ, ਵੇਟ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।